ਆਪਾਂ ਖੜੇ ਹਾਂ ਜੀ ਇਸ ਵੇਲੇ ਬਟਾਲਾ ਬਿਆਸ ਮੁੱਖ ਮਾਰਗ ਦੇ ਉੱਤੇ ਤੇ ਮੈਂ ਤੁਹਾਨੂੰ ਤਸਵੀਰਾਂ ਜਿਹੜੀਆਂ ਰਾਣਾ ਗੁਰਜੀਤ ਦੀਆਂ ਕਾਲੀਆਂ ਤੇ ਘਟੀਆ ਕਰਤੂਤਾਂ ਜਿਹੜੀਆਂ ਨੇ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਵਾ ਉਹ ਤੁਹਾਨੂੰ ਅੱਜ ਫਿਰ ਵਿਖਾਉਣ ਲੱਗਾ ਕਿ ਪਿਛਲੇ ਲੰਮੇ ਸਮੇਂ ਤੋਂ ਇਸੇ ਤਰੀਕੇ ਨਾਲ ਇਹ ਆਪਣੀਆਂ ਘਟੀਆ ਕਰਤੂਤਾਂ ਕਰਦਾ ਆ ਰਿਹਾ। ਤੇ ਇਹ ਜਿਹੜਾ ਰੋਡ ਆ ਹੁਣ ਇਹ ਚੌ ਮਾਰਗੀ ਹੋ ਹੋਣ ਜਾ ਰਿਹਾ, ਤੇ ਜਦੋਂ ਇਹ ਦੋ ਮਾਰਗੀ ਮਾਰਗ ਸੀ ਤੇ ਉਦੋਂ ਵੀ ਇਹਦੀਆਂ ਕਰਤੂਤਾਂ ਇਹ ਸੀ ਤੇ ਹੁਣ ਵੀ ਇਹੋ। ਆਹ ਦੇਖੋ, ਪਹਿਲਾਂ ਕੀ ਸੀ ਕਿ ਜਦੋਂ ਰੋਡ ਦੋ ਮਾਰਗੀ ਹੁੰਦੀ ਸੀ ਤੇ ਉਦੋਂ ਦੋ ਲਾਈਨਾਂ ਲਾਉਂਦਾ ਹੁੰਦਾ ਸੀ, ਤੇ ਜੇ ਹੁਣ ਰੋਡ ਚੌੜੀ ਹੋ ਗਈ ਆ ਤੇ ਇਹੋ ਰੋਡ ਜਿਹੜੀ ਹੁਣ ਇਹਨੇ ਇਹੋ ਲਾਈਨਾਂ ਜਿਹੜੀਆਂ ਤਿੰਨ ਤਿੰਨ ਲਾਈਨਾਂ ਜਿਹੜੀਆਂ ਇਹ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਆਹ ਦੇਖੋ, ਜਿਹੜੀ ਮਿੱਲ ਆ, ਮਿੱਲ ਨੂੰ ਸਟਾਰਟ ਹੋਇਆ ਹਾਲੇ ਮਹਿਜ਼ ਇੱਕ ਦਿਨ ਹੀ ਹੋਇਆ, ਇੱਕੋ ਦਿਨ ਹੀ ਹੋਇਆ ਹਾਲੇ, ਤੇ ਆਹ ਹਾਲਾਤ ਨੇ ਇੱਥੇ ਸਾਡੇ ਏਰੀਏ ਦੇ। ਆ ਦੇਖਿਓ, ਮੈਂ ਤੁਹਾਨੂੰ ਤਸਵੀਰਾਂ ਦਿਖਾਉਣ ਲੱਗਾ ਹੁਣ। ਲਾਈਨ ਵੇਖਿਓ ਤੁਸੀਂ, ਕਿਲੋਮੀਟਰਾਂ ਲੰਮੀ ਲਾਈਨ ਜਿਹੜੀ ਆ ਉਹ ਲੱਗੀ ਹੋਈ ਆ, ਤੇ ਤਿੰਨ ਤਿੰਨ ਇਹਨੂੰ ਮਲਟੀਪਲਾਈ ਕਰ ਲਓ ਤਿੰਨ ਦੇ ਨਾਲ, ਆਹ ਹਾਲਾਤ ਨੇ ਇੱਥੇ। ਸੋ ਇੱਥੇ ਜਿਹੜਾ ਹੁਣ ਆ ਦੇਖਿਓ, ਇਹ ਆਹ ਦੇਖੋ, ਤਿੰਨ ਤਿੰਨ ਲਾਈਨਾਂ, ਤਿੰਨ ਤਿੰਨ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੇ ਲੋਕਾਂ ਲਈ ਲੰਘਣ ਲਈ ਫਿਰ ਓਨੇ ਓਨਿਆਂ ਕੀ ਰਸਤਾ। ਇਹਦੇ ਵੱਲੋਂ ਵੇਖੋ ਵੀ ਸਰਕਾਰ ਨੇ ਅਸਲ ਦੇ ਵਿੱਚ ਚੌ ਮਾਰਗੀ ਰੋਡ ਨਹੀਂ ਬਣਾਈ, ਇਹ ਇਹਨੂੰ ਰਾਣਾ ਗੁਰਜੀਤ ਨੂੰ ਜਿਹੜਾ ਉਹ ਪਾਰਕਿੰਗ ਬਣਾ ਕੇ ਦੇ ਦਿੱਤੀ, ਫਿਰ ਫਿਰ ਪਾਰਕਿੰਗ ਬਣਾ ਕੇ ਦਿੱਤੀ ਆ। ਐਡਾ ਵਾਹਿਯਾਤ ਤੇ ਨੌਨਸੈਂਸ ਬੰਦਾ ਇਹ ਤੇ ਪ੍ਰਸ਼ਾਸਨ। ਵੇਖੋ, ਹੋਰ ਸੁਣੋ ਕਿ ਕਾਂਗਰਸ ਦੇ ਵੇਲੇ ਇਹੋ ਹਾਲਾਤ, ਅਕਾਲੀਆਂ ਦੇ ਵੇਲੇ ਇਹੋ ਹਾਲਾਤ, ਤੇ ਆ ਝਾੜੂ ਪਾਰਟੀ ਦੇ ਵੇਲੇ ਵੀ ਇਹੋ ਹਾਲਾਤ। ਇਹ ਉਹ ਏਰੀਆ ਵਾ ਜਿੱਥੇ ਈਟੀਓ ਹਰਭਜਨ ਸਿੰਘ ਸਾਡੇ ਧਰਨਿਆਂ ਦੇ ਉੱਤੇ, ਹਾਸੋ ਹੀ ਨਹੀਂ ਗੱਲ ਆ ਵੀ ਸਾਡੇ ਧਰਨਿਆਂ ਦੇ ਉੱਤੇ ਆਣ ਕੇ ਇੱਥੇ ਬਹਿੰਦੇ ਹੁੰਦੇ ਸ਼੍ਰੀਮਾਨ ਜੀ। ਬੜੀਆਂ ਮੁਸ਼ਕਲਾਂ ਨੇ ਏਰੀਏ ਨੂੰ, ਟਰਾਲੀਆਂ ਦੀ ਬਹੁਤ ਸਮੱਸਿਆ ਹੈ, ਬੜਾ ਕੁਝ ਜਿਹੜਾ ਵਾ ਉਹ ਦੱਸਦੇ ਹੁੰਦੇ ਸੀ ਤੇ ਕਹਿੰਦੇ ਸੀ ਵੀ ਪਹਿਲੇ ਦਸਾਂ ਦਿਨਾਂ 'ਚ ਤੁਹਾਡੇ ਸਾਰੇ ਮਸਲੇ ਜਿਹੜੇ ਹੱਲ ਕੀਤੇ ਜਾਣਗੇ। ਆਹ ਵੇਖੋ, ਆਹ ਵੇਖੋ, ਰਾਣਾ ਗੁਰਜੀਤ ਦੀ ਜਿਹੜੀ ਮੰਡਲੀ ਆ ਉਹ ਇੱਥੇ ਖਲੋਤੀ ਆ ਸਾਰੀ। ਆਹ ਵੇਖੋ, ਸਰਦਾਰ ਇਹਨਾਂ ਦਾ ਜਿਹੜਾ ਟ੍ਰੈਫਿਕ ਦਾ ਇੰਚਾਰਜ ਆ, ਜਿਹੜਾ ਸੜਕ ਦੇ ਉੱਤੇ ਜਿਹੜਾ ਪੁਲਿਸ ਵੀ ਖਲੋਤੀ ਆ, ਤੁਹਾਨੂੰ ਪੁਲਿਸ ਵੀ ਦਿਖਾ ਦਾਂਗੇ। ਚਲੋ ਫਿਰ ਇੱਕ ਗੱਡੀ ਸਾਈਡ ਤੇ ਲਾ ਹੀ ਲਈਏ।
ਇੱਥੇ ਇਹਨਾਂ ਨੇ ਆਪਣੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਵੀ ਖਿਲਾਰੇ ਹੋਏ ਆ। ਦੇਖ ਲੈਂਦੇ ਆ ਪੁਲਿਸ ਵਾਲੇ ਆ ਕਿ ਇਹਨਾਂ ਦੇ ਆਪਣੇ ਨਿੱਜੀ ਮੁਲਾਜ਼ਮ ਆ। ਆਪਣੇ ਮੁਲਾਜ਼ਮ ਬਣਾਏ ਹੋਏ ਨੇ ਇਹਨਾਂ ਨੇ, ਆਪਣੇ ਮੁਲਾਜ਼ਮ ਬਣਾਏ। ਮੈਂ ਸੋਚਿਆ ਯਾਰ ਪੁਲਿਸ ਵਾਲੇ ਬੈਠੇ ਆ, ਆਪਣੇ ਮੁਲਾਜ਼ਮ ਇੱਥੇ ਬਿਠਾਲੇ ਹੋਏ ਨੇ ਟ੍ਰੈਫਿਕ ਨੂੰ ਜਿਹੜਾ ਉਹ ਮੈਨੇਜ ਕਰਨ ਲਈ। ਸੋ ਮੈਂ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਵੀ ਦਿਖਾਉਣਾ ਵਾਂ ਕਿ ਅੱਗੇ ਦੀਆਂ ਤਸਵੀਰਾਂ, ਦੂਸਰੀ ਸਾਈਡ ਦੀਆਂ ਤਸਵੀਰਾਂ ਵੀ ਮੈਂ ਤੁਹਾਨੂੰ ਦਿਖਾਉਣਾ। ਇਹ ਤਸਵੀਰ ਵੇਖ ਲਈ ਤੁਸੀਂ ਬਟਾਲਾ ਰੋਡ ਦੀ। ਹੁਣ ਮੈਂ ਤੁਹਾਨੂੰ ਜਲੰਧਰ ਰੋਡ ਦੀਆਂ ਵੀ ਤਸਵੀਰਾਂ ਦਿਖਾਉਣ ਲੱਗਾ। ਆ ਰੋਡ ਬਣ ਰਿਹਾ, ਨੈਸ਼ਨਲ ਹਾਈਵੇ ਬਣ ਰਿਹਾ। ਇਹ ਨੈਸ਼ਨਲ ਹਾਈਵੇ ਨਹੀਂ ਬਣ ਰਿਹਾ, ਇਹ ਰਾਣਾ ਗੁਰਜੀਤ ਲਈ ਪਾਰਕਿੰਗ ਬਣਾਈ ਜਾ ਰਹੀ ਹੈ। ਭਾਵੇਂ ਉਹ ਪੰਜਾਬ ਦੀ ਸਰਕਾਰ ਹੋਵੇ, ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਇਹਨਾਂ ਦੇ ਵੱਲੋਂ ਰਾਣਾ ਗੁਰਜੀਤ ਲਈ ਪਾਰਕਿੰਗ ਬਣਾਈ ਜਾ ਰਹੀ ਹੈ। ਆਹ ਨੈਸ਼ਨਲ ਹਾਈਵੇ ਨਹੀਂ ਜੇ, ਇਹ ਨੈਸ਼ਨਲ ਹਾਈਵੇ ਚੁਰੰਜਾ ਡੀ ਨਹੀਂ, ਇਹ ਰਾਣਾ ਗੁਰਜੀਤ ਦੀ ਪਾਰਕਿੰਗ ਆ। ਦੇਖ ਲਓ, ਇੱਥੇ ਸਭ ਰਾਣਾ ਗੁਰਜੀਤ ਦੀਆਂ ਟਰਾਲੀਆਂ ਖਲੋਣੀਆਂ। ਉੱਥੇ ਫਰਕ ਇਹ ਆ ਵੀ ਉੱਥੇ ਬਣ ਚੁੱਕੀ ਆ ਤੇ ਉੱਥੇ ਖਿਲਾਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਅਗਾੜੀ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਵਾ। ਬਸ ਥੋੜੇ ਜਿਹੇ ਚਿਰ ਲਈ ਮੈਂ ਪਾਉਜ਼ ਕਰਨਾ ਵਾ, ਕਿਉਂਕਿ ਉੱਥੋਂ ਤੱਕ ਜਿਹੜਾ ਟ੍ਰੈਫਿਕ ਤੱਕ ਜਿਹੜਾ ਉਹ ਮੈਂ ਪਹੁੰਚ ਸਕਾਂ। ਸੋ ਉੱਥੋਂ ਤੱਕ ਲਈ ਪਾਉਜ਼ ਕਰਕੇ ਮੈਂ ਦੁਬਾਰਾ ਵੀਡੀਓ ਜਿਹੜੀ ਆ ਉੱਥੋਂ ਹੀ ਚਾਲੂ ਕਰਾਂਗਾ। ਸੋ ਵੀਡੀਓ ਦੇ ਨਾਲ ਜਿਹੜਾ ਵਾ ਜੁੜੇ ਰਹੋ। ਲਓ ਜੀ, ਮੈਂ ਤੁਹਾਨੂੰ ਤਸਵੀਰਾਂ ਦਿਖਾਉਣ ਲੱਗਾ ਇਸ ਰੋਡ ਦੀਆਂ। ਮੇਰਾ ਮਸ਼ਰੂਮ ਪਲਾਂਟ ਆ, ਇਹਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ। ਥੋੜਾ ਜਿਹਾ ਅਗਲੇ ਬੰਨੇ ਚੱਲੀਏ, ਆ ਰਾਧਾ ਸੁਆਮੀ ਸਤਸੰਗ ਘਰ ਆ ਗਿਆ, ਇਹਦੇ ਅਗਾੜੀ ਵੇਖੋ ਫਿਰ। ਆਹ ਲਓ ਜੀ, ਜਲੰਧਰ ਰੋਡ ਤੇ ਵੀ ਪਾਰਕਿੰਗ ਜਿਹੜੀ ਆ ਰਾਣਾ ਗੁਰਜੀਤ ਨੂੰ ਸਰਕਾਰ ਦੇ ਵੱਲੋਂ ਜਿਹੜਾ ਉਹ ਬਣਾ ਕੇ ਦਿੱਤੀ ਜਾ ਰਹੀ ਆ। ਆਹ ਪਾਰਕਿੰਗ ਦੇਖ ਲਓ। ਇੱਕ ਚੀਜ਼ ਤੁਹਾਨੂੰ ਹੈਰਾਨਗੀ ਦੀ ਜਿਹੜੀ ਇਹ ਦਿਖਾਉਣ ਲੱਗੇ ਆ ਕਿ ਜੇਕਰ ਪਿੰਡ ਨੂੰ ਜਾਣਾ ਹੋਵੇ, ਸਾਡੇ ਪਿੰਡ ਨੂੰ ਜਾਣਾ ਹੋਵੇ ਤੇ ਇੰਨਾ ਰਸਤਾ ਜਿਹੜਾ ਆ ਰਸਤਾ ਛੱਡਿਆ ਗਿਆ। ਮੰਨ ਕੇ ਚਲੋ ਮੇਰੇ ਪਿੰਡ ਦੇ ਵਿੱਚੋਂ ਕੋਈ ਬੰਦਾ ਨਿਕਲ ਕੇ ਆਉਂਦਾ, ਉਹ ਨੌਜਵਾਨ ਹੀ ਨਿਕਲ ਕੇ ਆਇਆ, ਐਸ ਸੜਕ ਤੇ ਚੜ੍ਹੇਗਾ ਤੇ ਇਧਰੋਂ ਤੇ ਮਗਰਲੀ ਸਾਈਡ ਤੋਂ ਜਿਹੜੀ ਤੇਜ਼ ਆ ਰਹੀ ਹੋਈ ਟ੍ਰੈਫਿਕ ਆ, ਉਹਦੇ ਵਿੱਚ ਜਿਹੜਾ ਵਾ ਕੋਈ ਵੀ ਸਾਡੇ ਪਿੰਡ ਦੇ ਜਿਹੜੇ ਬੰਦੇ ਨੇ, ਪਿੰਡ ਦੇ ਲੋਕ ਨੇ, ਇਹਨਾਂ ਦੀਆਂ ਬੇਸ਼ਕੀਮਤੀ ਜਾਨਾਂ ਨੇ, ਕੋਈ ਵੀ ਜਿਹੜਾ ਉਸੇ ਵੇਲੇ ਕਿਸੇ ਸਾਧਨ ਦੇ ਥੱਲੇ ਆਣ ਕੇ ਕੁਚਲਿਆ ਜਾ ਸਕਦਾ। ਆਹ ਤਾਂ ਕਰਤੂਤਾਂ ਨੇ ਸਾਡੀਆਂ ਸਰਕਾਰਾਂ ਦੀਆਂ, ਆਹ ਕਰਤੂਤਾਂ ਨੇ ਸਾਡੇ ਪ੍ਰਸ਼ਾਸਨ ਦੀਆਂ। ਪ੍ਰਸ਼ਾਸਨ ਬਿਲਕੁਲ ਕੋਈ ਪੁਲਿਸ ਮੁਲਾਜ਼ਮ ਨਹੀਂ ਦਿਖਿਆ ਤੁਹਾਨੂੰ, ਕੋਈ ਪੁਲਿਸ ਮੁਲਾਜ਼ਮ ਨਹੀਂ, ਕੋਈ ਇੱਥੇ ਕੰਟਰੋਲ ਨਹੀਂ। ਸੋ ਮੈਂ ਤੁਹਾਡੇ ਨਾਲ ਇੱਥੋਂ ਹੁਣ ਮੈਂ ਗੱਡੀ ਵਾਪਸੀ ਲਵਾਂ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਸੰਬੰਧੀ ਹੁਣ ਪੰਚਾਇਤਾਂ ਜਿਹੜੀਆਂ ਨੇ, ਸਥਾਨਕ ਪੰਚਾਇਤਾਂ, ਇਹਨਾਂ ਦੇ ਵੱਲੋਂ ਜਿਹੜਾ ਵਾ ਮੇਰੇ ਵੱਲੋਂ ਸ਼ੁਰੂਆਤ ਕੀਤੀ ਜਾਏਗੀ। ਆਪਣੀ ਪੰਚਾਇਤ ਦੇ ਵੱਲੋਂ ਆਪਣੀ ਪੰਚਾਇਤ ਦੇ ਵੱਲੋਂ ਜਿਹੜਾ ਸ਼ੁਰੂਆਤ ਕੀਤੀ ਜਾਏਗੀ ਤੇ ਇਹਨੂੰ ਨੱਥ ਪਾਈ ਜਾਏਗੀ। ਹੁਣ ਜਿਹੜਾ ਐਜ਼ ਪਰ ਨੋਰਮਸ ਇਹਦੀਆਂ ਜਿੰਨੀਆਂ ਵੀ ਕਾਲੀਆਂ ਤੇ ਘਟੀਆ ਕਰਤੂਤਾਂ। ਦੇਖੋ, ਇੱਕ ਚੀਜ਼ ਹੋਰ ਤੁਹਾਨੂੰ ਦਿਖਾਣਾ, ਆ ਸਵਾਹ ਹੀ ਸਵਾਹ ਵਾ, ਆ ਸਵਾਹ ਦੇ ਢੇਰ ਲਾਏ ਹੋਏ ਆ ਇਹਨੇ। ਜਦੋਂ ਹਵਾ ਆਈ ਤੇ ਨੈਸ਼ਨਲ ਹਾਈਵੇ ਦੇ ਲੋਕਾਂ ਨੂੰ ਜਿਹੜੇ ਮੋਟਰਸਾਈਕਲਾਂ ਤੇ ਜਾਂਦੇ।